ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਭੈਣ ਭਰਾ ਠੀਕ ਆ? ਵਧੀਆ, ਅਸੀਂ ਵੀ ਵਧੀਆ ਜੀ। ਹੋਰ ਠੀਕ ਆ ਸਾਰੇ ਜਾਣੇ?
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਵੀ ਜਿੱਥੇ ਹੋ ਤੁਸੀਂ ਰਾਜੀ ਖੁਸ਼ੀ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਹੀ ਸੋਹਣੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ। ਇੱਕ ਕਮੈਂਟਾਂ ਦੇ ਵਿੱਚ ਇਹ ਵੀ ਸਾਨੂੰ ਹੋਰ ਜ਼ੋਰ ਮੰਗ ਸੀਗੀ ਵੀ ਤੁਸੀਂ ਇੰਟਰਵਿਊ ਤੁਹਾਡੀ ਕਾਹਤੋਂ ਨਹੀਂ ਆਈ। ਅੱਜ ਤੁਹਾਨੂੰ ਘੈਂਟ ਪੰਜਾਬੀ 'ਤੇ ਇੰਟਰਵਿਊ ਦੇਖਣ ਨੂੰ ਮਿਲੂਗੀ। ਠੀਕ ਹੈ ਜੀ, ਸਾਰੇ ਜਾਣੇ ਜ਼ਰੂਰ ਵੇਖਿਓ।
ਸਾਰੇ ਜਾਣੇ ਵੇਖਿਓ ਜ਼ਰੂਰ ਜਾ ਕੇ ਘੈਂਟ ਪੰਜਾਬੀ ਚੈਨਲ ਤੇ ਇੰਟਰਵਿਊ ਸਾਡੀ ਆ ਗਈ ਅੱਜ।
ਉਹਦੇ ਵਿੱਚ ਆਉਣ ਦੇ ਬਹੁਤ ਹੀ ਖੁਸ਼ੀ ਹੈ।
ਹਾਂਜੀ।
ਬਾਕੀ ਜਿਹੜੇ ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਾਇਆ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਮੰਜ਼ਿਲ ਤੱਕ ਪਹੁੰਚਾਇਆ। ਬਾਕੀ ਮੈਂ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਪਹੁੰਚਾਇਆ। ਵੇਖੋ ਵੀਰੋ, ਅਸੀਂ ਭੈਣਾਂ ਕਈਆਂ ਨੇ ਸਾਨੂੰ ਕਮੈਂਟ ਵੀ ਕੀਤੇ ਸੀ ਵੀ ਕਰਮਜੀਤ ਤੁਸੀਂ ਆਪਦੀ ਜ਼ਿੰਦਗੀ ਬਾਰੇ ਦੱਸੋ। ਠੀਕ ਹੈ ਜੀ, ਅਸੀਂ ਸਾਰਾ ਕੁਝ ਜ਼ਿੰਦਗੀ ਬਾਰੇ ਜੋ ਕੁਛ ਸਾਡੇ ਨਾਲ ਹੋਇਆ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ।
ਸਾਰਾ ਕੁਝ ਜ਼ਿੰਦਗੀ ਬਾਰੇ ਉਹਦੇ ਵਿੱਚ ਦੱਸਿਆ ਹੋਇਆ। ਹਾਂ,
ਬਾਕੀ ਉਹ ਆ ਜੀ, ਕੋਈ ਵੀ ਚੀਜ਼ ਹੈ ਵੀ ਆਪਾਂ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਜੇਕਰ ਆਪਾਂ ਉਹ ਗਲਤੀ ਸੁਧਾਰ ਲਈਏ ਤਾਂ ਬਹੁਤ ਫਾਇਦੇਮੰਦ ਹੋਈਦਾ। ਕੋਈ ਐਡੀ ਖਾਸ ਵੱਡੀ ਗੱਲ ਨਹੀਂ ਗੀ, ਇਹ ਮਨ ਹੀ ਹੈ, ਮਨ ਦਾ ਸਮਝਾਉਣ ਦਾ, ਜਿੱਥੇ ਮਨ ਮਰਜ਼ੀ ਲਾ ਲਓ। ਮਨ ਤਾਂ ਹੁਣ ਬਹੁਤ ਡਿਮਾਂਡਾਂ ਮੰਗਦਾ, ਕਿੱਥੋਂ ਕਿੱਥੋਂ ਪੂਰੀਆਂ ਹੋਣਗੀਆਂ। ਹਾਂਜੀ, ਇਸ ਕਰਕੇ ਵੀ ਆਪਾਂ ਨੂੰ ਹੋਰ ਕਿਸੇ ਨੇ ਕੋਈ ਧਮਕਾਇਆ ਨਹੀਂ, ਕਿਸੇ ਨੇ ਆਪਾਂ ਨੂੰ ਕੋਈ ਉਹੋ ਜਿਹੀ ਗੱਲ ਨਹੀਂ ਕਹੀ। ਠੀਕ ਹੈ ਜੀ, ਹੌਲੀ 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 ਸਮਾਂ ਪੈਂਦਾ ਪੈਂਦਾ ਮਨ ਆਪ ਹੀ ਮੁੜਿਆ। ਚਲੋ ਪਰਮਾਤਮਾ ਦੀ ਦੇਣ ਹੈ, ਸੱਚੇ ਪਾਤਸ਼ਾਹ ਦੀ। ਹੁਣ ਵਧੀਆ ਰੰਗੀ ਵਸਦੇ ਆ, ਕੋਈ ਦਿੱਕਤ ਨਹੀਂ। ਠੀਕ ਹੈ ਜੀ, ਮੇਨ ਮੁੱਦਾ ਤਾਂ ਇਹੀ ਸੀਗਾ। ਹੋਰ ਠੀਕ ਠਾਕ ਹੋ ਜੀ? ਬਾਕੀ ਤੁਸੀਂ ਇੰਟਰਵਿਊ ਜ਼ਰੂਰ ਵੇਖਿਓ। ਬਾਕੀ ਆਪਣੇ ਚੈਨਲ Zindagi zindabad ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਥੋੜ੍ਹਾ ਜਿਹਾ ਹੁਣ ਮੱਠੀ ਜਿਹੀ ਚਾਲ ਹੋ ਗਈ। ਅਸੀਂ ਵੀ ਐਂ ਚਿੱਤ ਸੋਚਦੇ ਸੀ ਡਾਵਾਂ ਡੋਲ ਜਿਹੇ ਹੋ ਗਏ, ਹੈ ਨਾ। ਬਾਕੀ ਸਾਨੂੰ ਅੱਜ ਜਦੋਂ ਤੜਕੇ ਵੀਰ ਜੀ ਉਹਨਾਂ ਨੇ ਸੁਨੇਹਾ ਭੇਜਤਾ ਵੀ ਤੁਹਾਡੀ ਇੰਟਰਵਿਊ ਚਾਲੂ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਘੈਂਟ ਪੰਜਾਬੀ ਵਾਲਿਆਂ ਦਾ ਜ਼ਰੂਰ ਵੱਧ ਤੋਂ ਵੱਧ ਧੰਨਵਾਦ ਜਿਨ੍ਹਾਂ ਨੇ ਇੰਟਰਵਿਊ ਚਲਾਈ ਹੈ ਨਾ, ਸਾਨੂੰ ਚੈਨਲ ਤੇ ਲਿਆਂਦਾ, ਸਾਡੀ ਜ਼ਿੰਦਗੀ ਬਾਰੇ ਸਾਰੇ ਸਾਂਝੇ ਕੀਤੇ ਜਿੰਨਾ ਵੀ ਹੋਇਆ ਸੀ ਜ਼ਿੰਦਗੀ ਦੇ ਵਿੱਚ ਜੋ ਕੁਛ।
ਬਾਕੀ ਜੀ ਜਿਵੇਂ ਸਾਨੂੰ ਖੁਸ਼ੀ ਆਈ ਜਾਊਗੀ ਉਵੇਂ ਤੁਹਾਨੂੰ ਸ਼ੇਅਰ ਕੀਤੀ ਜਾਊਗੀ, ਹੈ ਨਾ।
ਸਾਰੇ ਜਾਣੇ ਇਹ ਵੀ ਤਾਨੇ ਮਾਰਦੇ ਸੀ ਸਾਨੂੰ, ਤੁਹਾਡੀ ਇੰਟਰਵਿਊ ਨਹੀਂ ਆਉਣੀ।
ਤੇ ਉਹ ਵੀ ਅੱਜ ਇੰਟਰਵਿਊ ਆਉਂਦੀ ਸਾਨੂੰ ਖੁਸ਼ੀ ਹੋਈ। ਚਲੋ ਉਹਨਾਂ ਦੇ ਵੀ ਮੂੰਹ ਬੰਦ ਹੋਣਗੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਦੀ ਇੰਟਰਵਿਊ ਨਹੀਂ ਆਉਣੀ, ਇਹ ਐਂ ਆ, ਇਹ ਜਿਉਂ ਆ।
ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ, ਬਹੁਤ ਕੁਛ ਕਿਹਾ ਵੈਸੇ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਸਾਰਿਆਂ ਨੇ ਸੁਣਿਆ ਹੀ ਆ।
ਬਾਕੀ ਕੋਈ ਇਹ 'ਚ ਟੈਨਸ਼ਨ ਵਾਲੀ ਗੱਲ ਨਹੀਂ ਗੀ ਹੈ ਨਾ, ਵੀ ਆਪਾਂ ਕਿਸੇ ਤੇ ਰੋਸ ਵਿਰੋਧ ਨਹੀਂ ਕਰਨਾ, ਨਾ ਆਪਾਂ ਨੂੰ ਕੋਈ ਇਹ ਜਿਹਾ ਨਾ ਸਾਡੇ ਮਨ 'ਚ ਹੀ ਹੈ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਪਰ ਮੈਂ ਤਹਿ ਦਿਲੋਂ ਧੰਨਵਾਦ ਇਸੇ ਤਰ੍ਹਾਂ ਹੀ ਮੋੜ ਮੋੜ ਕਰਦਾ ਵੀ ਜਿਨ੍ਹਾਂ ਨੇ ਤੁਸੀਂ ਸਾਨੂੰ ਇੱਕ ਛੋਟੇ ਜਿਹੇ ਨਿਮਾਣੇ ਸਮਝ ਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਭੈਣ ਭਾਈ, ਭੈਣ ਭਰਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਬਾਹਰਲੇ ਵਿੱਚ ਦੇਸਾਂ ਵਿਦੇਸਾਂ ਵਿੱਚ ਬੈਠੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਵੀਰ, ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਆ। ਤੁਹਾਡੇ ਮਿਹਨਤ ਸਦਕਾ ਜੀ ਅਸੀਂ ਇੱਥੋਂ ਤੱਕ ਉੱਪੜੇ ਆ। ਬਾਕੀ ਆਵਾਂ ਵੀ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਬਹੁਤ ਆਉਂਦੇ ਜਾਂਦੇ ਰਹਿੰਦੇ ਆ, ਠੀਕ ਹੈ ਜੀ। ਪਰ ਜਿਹੜਾ ਜੀਵਨ ਸਾਥੀ ਉਹਦੇ ਨਾਲ ਦੀ ਰੀਸ ਨਹੀਂ ਹੈ। ਅੱਜ ਕੱਲ੍ਹ ਕਿਸੇ ਦੇ ਘਰੋਂ ਵੀ ਖਾਣਾ ਹੈ ਨਾ ਬਹੁਤ ਔਖਾ ਲੱਗਦਾ। ਬਾਕੀ 2-4 ਦਿਨ ਸਗੀਰੀ 'ਚ ਕੱਢ ਆਊਗਾ ਅਗਲਾ, 2-4 ਦਿਨ ਹੋਰ ਪਾਸੇ ਕੱਢਿਓ, ਅਖੀਰ ਨੂੰ ਆਉਣਾ ਤਾਂ ਘਰੇ ਹੀ ਪੈਣਾ। ਮੈਂ ਤਾਂ ਭੈਣ ਭਰਾਵਾਂ ਨੂੰ ਇਹੀ ਸਾਰਿਆਂ ਨੂੰ ਕਹਿੰਦਾ, ਜੇ ਮੈਂ ਇਹ ਗੱਲ ਕਹਿੰਦਾ ਮੈਨੂੰ ਹਰੇਕ ਕਹਿੰਦਾ ਕਹਣ ਲੱਗ ਜੂ ਵੀ ਸੌ ਚੂਹਾ ਖਾ ਕੇ ਬਿੱਲੀ ਅੱਜ ਨੂੰ ਚੱਲੀ, ਠੀਕ ਹੈ ਜੀ, ਵੀ ਅੱਜ ਮੱਤਾਂ ਦਿੰਦਾ, ਕੱਲ੍ਹ ਆਏ ਸੀ। ਪਰ ਮੈਂ ਫਿਰ ਵੀ ਸੋਚਦਾ ਵੀ ਜਿਵੇਂ ਮੇਰੀ ਜ਼ਿੰਦਗੀ ਸੁਧਾਰੀ ਗਈ ਹੈ, ਹਰੇਕ ਭੈਣ ਭਰਾ ਦੀ ਇਸੇ ਤਰ੍ਹਾਂ ਹੀ ਜ਼ਿੰਦਗੀ ਸੁਧਾਰੀ ਜਾਵੇ ਤਾਂ ਕਿ ਉਹ ਅੱਗੇ ਵੱਧ ਸਕੇ। ਔਰ ਮੇਰੇ ਨਗਰ ਖੇੜੇ ਦਾ ਤਹਿ ਦਿਲੋਂ ਧੰਨਵਾਦ ਆ, ਮੇਰੇ ਨੌਜਵਾਨ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਭਤੀਜੇ ਭਤੀਜਿਆਂ ਦਾ, ਤਾਏ ਚਾਚੇ ਸਾਰਿਆਂ ਦਾ। ਪਰ ਮੈਂ ਫਿਰ ਵੀ ਆਪਦਾ ਮਨ, ਇੱਕ ਮਨ ਦੀ ਗੱਲ ਆ, ਜੇ ਹੁਣ ਆਪਾਂ ਕਿਸੇ ਨੂੰ ਬੈਠੇ ਆ ਵੇਖੀ ਜਾਂਦੇ ਆ ਵੀ ਆਹ ਵੀ ਲੰਘ ਗਈ ਚੀਜ਼, ਆਹ ਵੀ ਲੰਘ ਗਈ, ਹੈ ਨਾ। ਅਤੇ ਫਿਰ ਜੇ ਕੋਈ ਮਹਿਮਾਨ ਘਰੇ ਆਇਆ, ਆਪਾਂ ਕਿਸੇ ਨੂੰ ਦੱਸਦੇ ਹਾਂ ਮੇਰੇ ਘਰੇ ਮਹਿਮਾਨ ਆਇਆ, ਅੱਜ ਸਾਨੂੰ ਇੰਨਾ ਟਾਈਮ ਲੱਗ ਗਿਆ। ਜਾਣੀ ਕਿ ਆਪਾਂ ਘਰ ਦਾ ਹਰੇਕ ਮੁੱਦਾ ਐਂ ਚੱਕ ਲੈਂਦੇ ਹਾਂ, ਹੈ ਨਾ। ਅਤੇ ਮੁੜ ਕੇ ਵੇਖ ਲਓ ਕਿੰਨੇ ਕਿੰਨੇ ਤਾਈਂ ਆਪਾਂ ਜਿਹੜਾ ਕੋਈ ਮਿਲਦਾ ਆਪਾਂ ਉਹਨੂੰ ਹਰੇਕ ਨੂੰ ਦੱਸਦੇ ਹਾਂ ਸਾਡਾ ਰਿਸ਼ਤੇਦਾਰ ਆ ਗਿਆ। ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਕਰਕੇ ਕਿੱਦਾਂ ਭੈਣ ਭਰਾ ਨੇ ਮੈਨੂੰ ਹੌਸਲਾ ਦਿੱਤਾ ਨਾ। ਮੈਂ ਤਹਿ ਦਿਲੋਂ ਉਹਨਾਂ ਦਾ ਵੀ ਤਹਿ ਦਾ ਧੰਨਵਾਦ ਹੈ। ਹੋਰ ਮੇਰੇ ਨਗਰ ਖੇੜੇ 'ਚ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀਰਾਂ ਦਾ। ਪਰ ਵੀਰੋ ਆਪਾਂ ਤਾਂ ਇਹ ਦਿਲ 'ਚ ਸੋਚਿਆ, ਮੈਂ ਤਾਂ ਹਮੇਸ਼ਾ ਹੀ ਇਹੀ ਸੋਚਦਾ ਰਹਿੰਦਾ ਵੀ ਆਪਾਂ ਹਰੇਕ ਬੰਦੇ ਨੂੰ ਖੁਸ਼ ਰੱਖਣਾ, ਬਸ। ਕਾਹਦੇ ਪਿੱਛੇ ਨਾਰਾਜ਼ਗੀ ਕਰਨੀ ਹੈ। ਪਰ ਇੰਨਾ ਵੀ ਪਰਮਾਤਮਾ ਸੱਚੇ ਪਾਤਸ਼ਾਹ ਦੇ ਸਾਥ ਹੈ, ਠੀਕ ਹੈ ਜੀ। ਕੱਲ੍ਹ ਦਾ ਤਾਂ ਆਪਾਂ ਕਿਸੇ ਨੇ ਦੇਖਿਆ ਵੀ ਨਹੀਂ, ਪਲ ਪਲ ਦੀ ਉਹਦੇ ਕੋਲੇ ਰਿਪੋਰਟ ਹੈ ਅਤੇ ਬਾਕੀ ਉਹ ਹੀ ਸਾਰਾ ਕੁਛ ਕਰਨ ਵਾਲਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਹੈ ਜੀ। ਮੈਂ ਤਾਂ ਹਰੇਕ, ਅਸੀਂ ਤਾਂ ਇਹੀ ਮਨੋਂ ਸੋਚਦੇ ਹਾਂ ਵੀ ਹਰੇਕ ਭੈਣ ਭਰਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਅਸੀਂ ਵੀ ਬਾਹਰ ਅੰਦਰ ਜਾਂਦੇ ਹਾਂ ਜ਼ਰੂਰ, ਅਸੀਂ ਆਉਂਦੇ ਜਾਂਦੇ ਵੀ ਹੈ ਨਾ, ਰਸਤੇ ਦੇ ਵਿੱਚ ਵੀ ਜਾਂਦੇ ਹਾਂ। ਕਈ ਵਾਰੀ ਸਾਨੂੰ ਆਉਂਦਿਆਂ ਨੂੰ ਕੁਵੇਲਾ ਵੀ ਹੋ ਜਾਂਦਾ, ਪਰ ਉਹ ਜੀ ਪਰਮਾਤਮਾ ਦੀ ਮਿਹਰ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ, ਹੈ ਨਾ। ਅਤੇ ਪਰ ਵੇਖੋ, ਮੈਂ ਜਦੋਂ ਵੀ ਸ਼ੁਰੂ ਕੀਤਾ ਸੀਗਾ ਪ੍ਰੋਸੈਸ ਇਹ, ਅਤੇ ਮੇਰੇ ਮਨ 'ਚ ਐਂ ਵੱਜੀ ਜਾਂਦੀ ਸੀ ਵੀ ਕਿਵੇਂ ਆਪਾਂ ਅਗਾਂਹ ਤੁਰਾਂਗੇ। ਅਸੀਂ ਐਂ ਬਲੋਗ ਜ਼ਰੂਰ ਤਿਆਰ ਕਰ ਲੈਣਾ, ਬਾਅਦ ਦੇ ਵਿੱਚ ਉਹ ਸੋਚੀ ਜਾਣਾ ਕੱਲ੍ਹ ਨੂੰ ਕੀ ਕਰਾਂਗੇ, ਕਿਵੇਂ ਕਰਾਂਗੇ। ਤੁਹਾਡੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਆਸਰੇ 'ਤੇ ਅਸੀਂ ਹੋਰ ਸਾਨੂੰ ਉਤਸ਼ਾਹ ਵੱਧਦਾ ਗਿਆ, ਅਸੀਂ ਅਗਾਂਹ ਤੁਰੇ ਗਏ। ਬਹੁਤ ਬਹੁਤ ਇਹਨਾਂ ਇੱਥੋਂ ਤੱਕ ਪੜਾਉਣਾ ਹੈ ਨਾ। ਅਤੇ ਵੇਖ ਕਿੰਨੇ ਮੇਰੇ ਭੈਣ ਭਰਾ ਜੁੜ ਗਏ। ਪਹਿਲਾਂ ਅਸੀਂ ਉਦਾਸ ਜਿਹੇ ਬੈਠੇ ਰਹਿਣਾ ਵੀ ਸਾਡਾ ਕੋਈ ਨਹੀਂ ਗਾ, ਕਿਉਂ ਹੁਣ ਸਕੀਰੀ ਵਾਲੇ ਨੇ ਜਦੋਂ ਟਾਈਮ ਲੱਗਣਾ ਉਦੋਂ ਹੀ ਫੋਨ ਲਾਉਣਾ ਹੁੰਦਾ ਹੀ ਹੈ ਨਾ। ਇਹ ਆਪਣਾ ਹੁਣ ਡੇਲੀ ਦਾ ਭੈਣ ਭਰਾ ਮਿਲਦੇ ਆ, ਗੱਲਾਂ ਬਾਤਾਂ ਕਰਦੇ ਆ ਨਾ, ਕਿੰਨਾ ਮਨ ਹੋਰ ਹੋ ਜਾਂਦਾ। ਨਹੀਂ ਬੰਦੇ ਇਕੱਲੇ ਤਾਂ ਬੰਦੇ ਬੈਠੇ ਤਾਂ ਮਨ ਬੋਰ ਹੋ ਜਾਂਦਾ। ਠੀਕ ਹੈ ਜੀ। ਅਤੇ ਹੋਰ ਕਰਮਜੀਤ ਨੂੰ ਵਧਾਈਆਂ, ਬਹੁਤ ਚਿਰ ਦੀ ਵੇਟ ਕਰਦੇ ਸੀ, ਇਹਨਾਂ ਤੋਂ ਪਾਰਟੀ ਦੇ ਯੋਗ ਹੋ ਗਏ ਹੁਣ ਨਾ।
ਹੂੰ।
ਹੁਣ ਵੇਖੋ ਪਾਰਟੀ ਆਪਾਂ ਨੂੰ ਕਦੋਂ ਦਿੰਦੇ ਆ। ਧੰਨਵਾਦ ਜੀ ਗੋਲਡੀ ਕੈਨੇਡਾ ਜੀ,
ਗੋਲਡੀ ਕੈਨੇਡਾ ਤੋਂ ਬੱਚਾ ਏ, ਉਹਨਾਂ ਨੇ ਕਿਹਾ ਸੀ ਮੇਰਾ ਨਾਮ ਬੋਲ ਦਿਓ।
ਬਹੁਤ ਬਹੁਤ ਗੋਲਡੀ ਕੈਨੇਡਾ ਜੀ ਧੰਨਵਾਦ।
ਹਾਂ, ਬਹੁਤ ਧੰਨਵਾਦ ਪੁੱਤ, ਸਾਨੂੰ ਨਾਮ ਬੋਲਣ ਨੂੰ ਕਿਹਾ।
ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਤੇ ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ, ਬਹੁਤ ਬਹੁਤ ਤਰੱਕੀਆਂ ਬਖਸ਼ੇ ਤੁਹਾਨੂੰ।
ਹੋਰ ਗੋਲਡੀ ਕੈਨੇਡਾ ਜੀ, ਵੱਧ ਤੋਂ ਵੱਧ ਕਮੈਂਟ ਕਰੋ, ਦੱਸੋ ਤੁਹਾਨੂੰ ਕਿਵੇਂ, ਠੀਕ ਠਾਕ ਹੋ?
ਹਾਂਜੀ। ਹਾਂ ਪੁੱਤ, ਠੀਕ ਆ ਤੂੰ? ਅਸੀਂ ਵੀ ਠੀਕ ਆ।
ਹੋਰ ਠੀਕ ਠਾਕ ਹੋ? ਬਹੁਤ ਖੁਸ਼ੀ ਹੋਈ ਹੈ। ਅਤੇ ਇੱਕ ਵੀਰ ਨੇ ਖਣੀ ਇੱਕ ਹੋਰ ਮੈਸੇਜ,
ਇੱਕ ਵੀਰ ਭੈਣ ਭਰਾ ਨੇ ਕਮੈਂਟ ਕੀਤਾ ਸੀ ਵੀ ਆਪਣਾ ਨੰਬਰ ਦਿਓ ਸਾਨੂੰ। ਉਵੇਂ ਕਮੈਂਟ ਤੇ ਸਾਨੂੰ ਜਵਾਬ ਨਹੀਂ ਦੇਣਾ ਆਉਂਦਾ, ਸਾਨੂੰ ਕਮੈਂਟ ਨਹੀਂ ਕਰਨਾ ਆਉਂਦਾ।
ਅਸੀਂ ਉਹਦੇ ਵਿੱਚ ਵੇਰਵਾ ਪਾ ਕੇ ਨਹੀਂ ਭੇਜਣਾ ਆਉਂਦਾ, ਅਤੇ ਅਸੀਂ ਬਲੌਗ ਦੇ ਵਿੱਚ ਦੂਜਾ ਕਰਾਂਗੇ, ਸਕਰੀਨ 'ਤੇ ਐਡ ਕਰਾਂਗੇ, ਉੱਥੋਂ ਤੁਸੀਂ ਆਪਦਾ ਨੰਬਰ ਵੇਖ ਕੇ ਸਾਡੇ ਨਾਲ ਤੁਸੀਂ ਗੱਲਬਾਤ ਕਰ ਲਿਓ, ਕੋਈ ਨਹੀਂ।
ਅਸੀਂ ਬਲੌਗ ਦੇ ਵਿੱਚ ਜ਼ਰੂਰ ਲਾਵਾਂਗੇ। ਹਾਂਜੀ।
ਪਰ ਉਹਦੇ ਵਿੱਚ ਅਸੀਂ ਡੱਬੀ ਦੇ ਕਰਨਾ ਨਹੀਂ ਆਉਂਦਾ, ਇਸ ਕਰਕੇ ਹੈ
ਸਾਨੂੰ ਜਵਾਬ ਨਹੀਂ ਦੇਣਾ ਆਇਆ।
ਸਾਨੂੰ ਜਵਾਬ ਨਹੀਂ ਦੇਣਾ ਆਇਆ। ਅਤੇ ਉਹ ਬਾਕੀ ਉਹ ਵੀਰ ਜੀ ਨੂੰ ਇਹ ਦੱਸਦੇ ਆ ਕਿ ਕੱਲ੍ਹ ਅਸੀਂ ਬਲੌਗ ਪਾਇਆ ਸੀਗਾ, ਉਹਦੇ ਵਿੱਚ ਬੋਲਿਆ ਸੀਗਾ ਵੀ ਕੁਛ ਸਮਾਨ ਜਾਂ ਮਿਲੇ, ਸ਼ੋਰਟ ਦੇ ਵਿੱਚ ਵੀ ਹੈਗਾ, ਉਹ ਵੀ ਵੀਰ ਭਰਾ ਚੈੱਕ ਕਰ ਲਿਓ। ਅਤੇ ਬਾਕੀ ਤੁਹਾਨੂੰ ਨੰਬਰ ਭੇਜ ਦਿਆਂਗੇ, ਕੋਈ ਗੱਲ ਨਹੀਂ। ਸ਼ਾਬਾਸ਼ ਸ਼ਾਬਾਸ਼, ਪੜਤਾ ਪਵਾ ਲਿਆ ਯਾਰ ਗੱਲ।
ਸੋਟੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਾਉਣੇ ਬਹੁਤ ਔਖੇ ਆ ਨਾ, ਸਾਲੇ ਬਹੁਤ ਔਖੇ, ਖਿੱਚਦੇ ਬਹੁਤ ਆ ਇੱਕ ਦੂਜੇ ਨੂੰ। ਇੱਕ ਗੇੜਾ ਉਹਨਾਂ ਲਾ ਕੇ, ਦੂਜਾ ਗੇੜਾ ਇੱਕ ਤਾਂ ਉਹ ਪਰੋਂ ਛੱਡ ਦਿਆਂਗੇ। ਆਹ ਉਹਨਾਂ ਚਿਰ ਛੱਡਦੇ ਆਉਣ ਦੇ, ਫਿਰ ਵੇਖੀ ਜਾਊ। ਇੱਕ ਟੋਪੀ ਆਪ ਨਿਕਲ ਗਈ,
ਇਹ ਸਕੂਲ ਵਾਲੀ ਆ ਮਣੀ ਹੁਣਾਂ ਦੀ।
ਇਹ ਵੀ ਜਾਊ।
ਇੱਥੇ ਸੱਟ ਕੇ ਲਾ ਕੇ। ਹਾਂ, ਕੱਲ ਨੂੰ ਤਾਂ ਐਤਵਾਰ ਹੀ ਆ।
ਐਤਵਾਰ ਤਾਂ ਹੈਗਾ, ਜੇ ਐਤਵਾਰ ਅੱਜ ਵਾਲਾ ਜੁਗਾੜ ਐਤਵਾਰ ਆ ਗਿਆ ਤੜਕੇ ਫੇਰ
ਹਾਂ,
ਇਹ ਵੀ ਇੰਤਜ਼ਾਮ ਕਰਨਾ ਹੀ ਪੈਣਾ ਏ। ਹੁਣ ਤਾਂ ਫਿਰ ਮੈਂ ਅੱਜ ਇੱਥੇ ਐਂ ਰੱਖ ਦਿੰਦਾ। ਹੁਣ ਤੂੰ ਇਹ ਕਿਹਾ ਸੀਗਾ ਵੀ ਕੱਲ੍ਹ ਨੂੰ ਛੁੱਟੀ ਹੈ ਨਾ, ਹੁਣ ਕੱਲ੍ਹ ਤੇ ਹੀ ਰੱਖ। ਆਓ ਬੱਚਾ ਜੀ, ਟੋਪੀ ਆ ਨਹੀਂ ਤੋਰੀ
ਟੋਪੀ ਲਾ ਦੇ ਸਕੂਲ ਵਾਲੀ।
ਤਾਂ ਸਵੇਰੇ ਸਹੀ ਉਹ ਸਟੰਟ ਮਾਰਦਾ ਮਾਰਦਾ ਨਾ ਗੱਲ ਪਰਲੇ ਵੱਜੀ। ਆ ਚੱਕ, ਆ ਚੱਕ, ਆ ਚੱਕ, ਉੱਤੋਂ ਆ ਮੰਜੇ ਤੋਂ ਚੱਕ ਆਹ। ਓਏ ਆ ਚੱਕ ਮੇਰਾ ਪੁੱਤ, ਸੱਟ ਕੇ ਆ। ਠੀਕ ਹੈ ਜੀ ਭੈਣ ਭਰਾਵੋ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਵੀ ਕਿੱਦਾਂ ਕਿਵੇਂ ਠੀਕ ਠਾਕ ਹੈ। ਅੱਜ ਮੀਂਹ ਬਾਰੇ ਵੀ ਦੱਸਿਓ, ਤੜਕੇ ਜਿਹੜੇ ਬੱਦਲਵਾਈ ਸੀਗੀ, ਬਹੁਤ ਮੀਂਹ ਦਾ ਲੱਗਦਾ ਸੀ ਬਹੁਤ ਪਊਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਹਾਂ, ਬਸ ਥੋੜ੍ਹਾ ਜਿਹਾ ਕੰਮ ਹੀ ਸੀਗਾ, ਬਾਹਲਾ ਨਹੀਂ ਸੀ।
ਪਰ ਟਲ ਗਿਆ, ਥੋੜਾ ਜਿਹਾ ਸੀਗਾ।
ਤੇ ਜੇ ਉਹ ਚੱਲ ਪੈਂਦਾ ਇਹਨੇ ਰੁਕਣਾ ਵੀ ਨਹੀਂ ਸੀ ਲੱਗਦਾ ਏ। ਹੋਰ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤਾਂ ਅਸੀਂ ਇਸੇ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਸੁਬਾਹ ਅਸੀਂ ਤੁਹਾਨੂੰ ਵਧੀਆ ਬਲੌਗ ਨਾਲ ਤੋਂ ਮਿਲਾਂ।
ਤੇ ਬੇਟੀ ਗਈ ਸੀ ਦੁੱਧ ਲੈਣ, ਤੇ ਮੈਂ ਉੱਧਰ ਵੀ ਵੇਖਣਾ ਆ ਗਿਆ। ਆ ਉੱਥੇ ਰੱਖ ਦੇ ਪੁੱਤ, ਉੱਧਰਲੇ ਪਾਸੇ ਪਾਸੇ।
ਕਈ ਵਾਰ ਦੁਪਹਿਰੇ ਤੁਰ ਜਾਂਦੀ ਹੈ ਦੁੱਧ ਲੈਣੇ।
ਇਹਨੂੰ ਬਸ ਹੁੰਦਾ ਲਾਲਚ ਖੇਡਣ ਦਾ ਵੀ ਮੈਂ ਉੱਥੇ ਚਲੀ ਜਾਵਾਂ।
ਇੱਕ ਦਿਨ ਦੁਪਹਿਰੇ ਡੋਲਣੀ ਚੱਕ ਕੇ ਚੱਲੀ, ਕਹਿੰਦੀ ਮੈਂ ਦੁੱਧ ਲੈ ਆਵਾਂ। ਅਸੀਂ ਸੋਚਿਆ ਵੀ ਹੈ ਤਾਂ ਵੀ ਪਸ਼ੂ ਵੀ ਸੁੱਤੇ ਪਏ ਹੋਣੇ ਆ, ਤੂੰ ਦੁਪਹਿਰੇ ਹੀ ਚੱਲੀ।
ਤੇ ਹੋਰ ਤੁਸੀਂ ਜ਼ਰੂਰ Zindagi zindabad ਚੈਨਲ ਨਾਲ ਜੁੜੇ ਰਹਿਣਾ, ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡਾ ਹੀ ਮਿਹਨਤ ਸਦਕਾ ਅਸੀਂ ਇੱਥੋਂ ਤੱਕ ਪਹੁੰਚ ਸਕੇ ਹਾਂ ਜੀ। ਅਸੀਂ ਇਕੱਲੇ ਵੀ ਕੁਝ ਨਹੀਂ ਕਰ ਸਕਦੇ। ਤੇ ਕੱਲ੍ਹ ਨੂੰ ਅਸੀਂ ਨਵੇਂ ਬਲੌਗ ਨਾਲ ਤੁਹਾਨੂੰ ਅੱਜ ਫੇਰ ਮਿਲਾਂਗੇ, ਹੈ ਨਾ। ਤਦ ਤੱਕ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।